ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦੇਸ਼ ਭਰ ਦੇ ਵਿੱਚ ਹੋਲੀ ਆਮ ਤੌਰ ਤੇ ਸੁੱਖ ਸਾਂਦ ਨਾਲ ਲੰਘ ਗਈ ਤੇ ਚੰਗਾ ਹੈ ਕਿ ਕੋਈ ਬਹੁਤ ਵੱਡੀਆਂ ਵਾਰਦਾਤਾਂ ਹੋਣ ਦੀਆਂ ਖਬਰਾਂ ਨਹੀਂ ਆਈਆਂ। ਸਾਡੇ ਪੰਜਾਬ ਦੇ ਵਿੱਚ ਹੋਲਾ ਮਹੱਲਾ ਵੀ ਬੜੇ ਸ਼ਾਨੋ ਸ਼ੌਕਤ ਨਾਲ ਮਨਾਇਆ ਗਿਆ ਤੇ ਕੁਝ ਗੱਲਾਂ ਅਜਿਹੀਆਂ ਹੋਈਆਂ ਨੇ ਜਿਹੜੀਆਂ ਸਾਡੇ ਆਉਣ ਵਾਲੇ ਪੰਜਾਬ ਦੀ ਰਾਜਨੀਤੀ ਤੇ ਧਾਰਮਿਕ ਗੱਲਾਂ ਨੂੰ ਪ੍ਰਭਾਵਿਤ ਕਰੂਗੀ। ਉਹਦੇ ਤੇ ਫਿਰ ਕਿਸੇ ਦਿਨ ਦੁਬਾਰਾ ਅਸੀਂ ਗੱਲਬਾਤ ਕਰਾਂਗੇ। ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਧਿਆਨ 'ਚ ਦਿਵਾਉਣ ਵਾਲੀ ਹੈ ਕਿ ਮਹਾਰਾਸ਼ਟਰ ਦਾ ਜਿਹੜਾ ਕੋਂਕਣ ਏਰੀਏ ਦੇ ਵਿੱਚ ਰਤਨਾਗਿਰੀ ਦੇ ਨਾਲ ਲੱਗਦਾ ਏਰੀਆ ਹੈ, ਉੱਥੋਂ ਦੇ ਇੱਕ ਪਿੰਡ ਹੈ ਜਿਹੜਾ, ਉਸ ਪਿੰਡ ਦੇ ਵਿੱਚੋਂ 2 ਕਿਲੋਮੀਟਰ ਲੰਬੀ ਇੱਕ ਯਾਤਰਾ ਨਿਕਲਦੀ ਹੈ ਮੰਦਰ ਵਾਸਤੇ। ਉੱਥੋਂ ਦਾ ਜਿਹੜਾ ਮੰਦਰ ਹੈਗਾ ਧੁਪੇਸ਼ਵਰ ਮੰਦਰ, ਉੱਥੇ ਜਾ ਕੇ ਉਹ ਯਾਤਰਾ ਖਤਮ ਹੁੰਦੀ ਹੈ। ਇਹ ਹੋਲੀ ਦੇ ਨੇੜੇ ਤੇੜੇ ਹੀ ਆਉਂਦੀ ਹੈ ਤੇ ਇਸ ਨੂੰ ਮਦਾਚੀ ਮੀਰਾਵਨੂਕ ਕਿਹਾ ਜਾਂਦਾ ਹੈ ਇਹ ਯਾਤਰਾ ਨੂੰ। ਤੇ ਇਹ ਯਾਤਰਾ ਜਦੋਂ ਰਸਤੇ 'ਚ ਜਾਂਦੀ ਹੈ ਤਾਂ ਰਸਤੇ 'ਚ ਜਿਹੜੀ ਮਸਜਿਦ ਪੈਂਦੀ ਹੈ, ਇਹ ਇੱਕ ਜਦੋਂ ਲਿਜਾਂਦੇ ਆ ਯਾਤਰਾ ਨੂੰ ਤਾਂ ਉਹਦੇ 'ਚ ਇੱਕ ਬਹੁਤ ਵੱਡੀ ਲੱਕੜ ਦੀ ਗੇਲੀ ਰੱਖੀ ਹੁੰਦੀ ਹੈ ਤੇ ਉਸ ਨੂੰ ਉਹ ਮਦਾਚੀ ਮੀਰਾਵਨੂਕ ਕਹਿੰਦੇ ਆ ਉਸ ਨੂੰ, ਉਸ ਲੱਕੜ ਨੂੰ। ਤੇ ਉਹ ਜਦੋਂ ਜਾਂਦੇ ਆ ਤਾਂ ਜਿਹੜੀ ਰਸਤੇ 'ਚ ਮਸਜਿਦ ਪੈਂਦੀ ਹੈ, ਉਸ ਮਸਜਿਦ ਦੀਆਂ ਪੌੜੀਆਂ 'ਚ ਉਹ ਜਿਹੜੀ ਲੱਕੜ ਹੈ ਉਹਦਾ ਮੱਥਾ ਟਿਕਾਇਆ ਜਾਂਦਾ ਹੈ। ਇਹ ਪਿਛਲੇ ਬਹੁਤ ਲੰਬੇ ਸਮੇਂ ਤੋਂ ਇਹ ਉਹਨਾਂ ਦੀ ਰਵਾਇਤ ਚੱਲੀ ਆਉਂਦੀ ਹੈ, ਜਾਣੀ ਮੰਦਰ ਜਾਂਦੀ ਹੋਈ ਯਾਤਰਾ ਮਸਜਿਦ ਦੇ ਅੱਗੇ ਵੀ ਪ੍ਰਣਾਮ ਕਰਕੇ ਜਾਂਦੀ ਹੈ। ਪਰ ਸਾਡੇ ਦੇਸ਼ ਦੇ ਨਫ਼ਰਤੀ ਗੈਂਗ ਨੂੰ ਇਹ ਗੱਲ ਕਿਵੇਂ ਵਾਰਾ ਖਾ ਸਕਦੀ ਹੈ? ਇਹ ਤਾਂ ਬਹੁਤ ਮਾੜੀ ਗੱਲ ਹੈ। ਤੇ ਹੁਣ ਜਿਹੜਾ ਮਾਹੌਲ ਬਣਾਇਆ ਜਾ ਰਿਹਾ ਹੈ, ਕੱਲ੍ਹ ਜਦੋਂ ਉਹ ਯਾਤਰਾ ਉੱਥੇ ਪਹੁੰਚੀ ਤਾਂ ਉਹ ਜਿਹੜੇ ਯਾਤਰੀ ਆ ਉਹਨਾਂ ਨੇ ਬਹੁਤ ਵੱਡੀ ਨਾਅਰੇਬਾਜ਼ੀ ਕੀਤੀ, ਭੜਕਾਊ ਗੱਲਾਂ ਕੀਤੀਆਂ ਤੇ ਇਹ ਵੀ ਦੱਸਿਆ ਜਾਂਦਾ ਹੈ, ਕੁਝ ਵੀਡੀਓਜ਼ ਵੀ ਇਸ ਦੀਆਂ ਵਾਇਰਲ ਹੋਈਆਂ, ਬਾਅਦ ਚ ਪੁਲਿਸ ਨੇ ਡਿਲੀਟ ਕਰਤੀਆਂ, ਵੀ ਉਹ ਜਿਹੜੀ ਲੱਕੜ ਦੀ ਗੇਲੀ ਆ ਉਹ ਗੇਟ ਦੇ ਵਿੱਚ ਤਿੰਨ ਵਾਰੀ ਐ ਮਾਰੀ ਗਈ, ਗੇਟ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਪੁਲਿਸ ਨੇ ਉਹਨਾਂ ਤੇ ਕੇਸ ਦਰਜ ਕਰ ਲਿਆ ਬੰਦਿਆਂ ਤੇ। ਪਰ ਮਾੜੀ ਗੱਲ ਇਹ ਹੈ ਵੀ ਜਿਸ ਭਾਵਨਾ ਨਾਲ ਇਹ ਯਾਤਰਾ ਕਿਸੇ ਟਾਈਮ ਸ਼ੁਰੂ ਹੋਈ ਹੋਊਗੀ, ਜਿਹਦੇ 'ਚ ਮੁਸਲਮਾਨਾਂ ਦੇ ਧਾਰਮਿਕ ਸਥਾਨ ਅੱਗੇ ਇੱਕ ਹੋਲੀ ਵਰਗੀ ਯਾਤਰਾ ਜਿਹੜੀ ਹੈ ਉਹ ਵੀ ਸਿਜਦਾ ਕਰਕੇ ਜਾਵੇ, ਇਹ ਕਿੱਡੀ ਖੂਬਸੂਰਤ ਸੀ। ਸਾਡੀ ਇਸ ਪਰੰਪਰਾ ਨੂੰ ਸਾਂਭ ਕੇ ਰੱਖਣ ਦੀ ਲੋੜ ਹੈ। ਕੱਲ੍ਹ ਦੋ ਲੇਖ ਮੇਰੀ ਨਿਗਾਹ 'ਚ ਪਏ। ਇੱਕ ਸ਼੍ਰੀ SP Singh ji, ਜਿਹੜੇ PTC ਦੇ ਉੱਤੇ ਹਰ ਐਤਵਾਰ ਨੂੰ ਸ਼ਾਮ ਨੂੰ 8 ਵਜੇ ਦੇ ਨੇੜੇ ਤੇੜੇ ਦਲੀਲ ਨਾਂ ਦਾ ਪ੍ਰੋਗਰਾਮ ਕਰਦੇ ਆ, ਉਹਨਾਂ ਨੇ ਕਾਫੀ ਲੰਬਾ ਲੇਖ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ, ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਰਲਾ ਕੇ ਲਿਖਿਆ ਹੈਗਾ। ਉਹਦੇ ਵਿੱਚ ਬਹੁਤ ਸਾਰੀਆਂ ਇਤਿਹਾਸਕ ਗੱਲਾਂ ਨੇ।
ਤੇ ਉਹ ਤਾਂ ਕਈ ਵਾਰ ਸਵਾਲ ਇਹ ਕਰਦੇ ਹੈ ਵੀ ਜਿਸ ਤਰ੍ਹਾਂ ਉਹਨਾਂ ਨੇ ਜਿਹੜਾ ਆਪਣਾ ਅਕਬਰ ਦਾ, ਆਇਨੇ ਅਕਬਰੀ ਦਾ ਜ਼ਿਕਰ ਕੀਤਾ ਵੀ ਅਕਬਰ ਵੀ ਹੋਲੀ ਖੇਡਿਆ ਕਰਦਾ ਸੀ। ਅਕਬਰ ਦਾ ਮੁੰਡਾ ਜਿਹੜਾ ਜਹਾਂਗੀਰ ਹੈ, ਜਹਾਂਗੀਰ ਦੀ ਤੁਰਕੇ ਜਹਾਂਗੀਰੀ ਜਿਹੜੀ ਕਿਤਾਬ ਹੈ, ਉਹਦੇ 'ਚ ਵੀ ਇਹ ਹਵਾਲੇ ਮਿਲਦੇ ਹੈ ਕਿ ਜਹਾਂਗੀਰ ਵੀ ਨੂਰ ਜਹਾਂ ਦੇ ਨਾਲ ਹੋਲੀ ਖੇਲਿਆ ਕਰਦਾ ਸੀ। ਤੇ ਜਿਹੜਾ ਸ਼ਾਹਜਹਾਨ ਹੈ, ਉਹ ਇਸ ਨੂੰ ਈਦ ਏ ਗੁਲਾਬੀ ਕਿਹਾ ਕਰਦਾ ਸੀ, ਹੋਲੀ ਦੇ ਤਿਉਹਾਰ ਨੂੰ, ਉਹ ਵੀ ਖੇਲਿਆ ਕਰਦਾ ਸੀ। ਜਿਹੜਾ ਬਹਾਦਰ ਸ਼ਾਹ ਜ਼ਫਰ ਹੈ, ਉਸ ਨੇ ਤਾਂ ਹੋਲੀ, ਇਹ ਹੋਲੀ ਦੇ ਵੀ ਬਹੁਤ ਸਾਰੇ ਨਾਂ ਰਹੇ, ਹੋਰੀ ਵੀ ਉਹਦੇ 'ਚ ਇੱਕ ਨਾਂ ਹੈ। ਅਮਿਤਾਭ ਬੱਚਨ ਦਾ ਗੀਤ ਹੈ ਹੋਰੀ, ਹੋਰੀ ਦੇ ਉੱਤੇ ਗੀਤ, ਹੋਰੀ ਵੀ ਹੋਲੀ ਨੂੰ ਕਹਿੰਦੇ ਆ। ਤੇ ਉਹ ਹੋਰੀ ਜਿਹੜੀ ਹੈ, ਬਹਾਦਰ ਸ਼ਾਹ ਜ਼ਫਰ ਨੇ ਉਸ ਹੋਰੀ ਦੇ ਉੱਤੇ ਕਵਿਤਾਵਾਂ ਲਿਖੀਆਂ ਨੇ ਬਹੁਤ ਸਾਰੀਆਂ। ਸੋ ਇਹ ਸਾਡੀ ਇੱਕ ਸਾਂਝੀ ਰਵਾਇਤ ਰਹੀ ਹੈ, ਜਿਹਨੂੰ ਹੁਣ ਪ੍ਰੋਜੈਕਟ ਇਹ ਕਿ ਚਾਹੇ ਸ਼ੁਰੂ ਕਿਤੇ ਹਿੰਦੂਆਂ ਦਾ ਰਿਹਾ ਹੋਵੇ, ਪਰ ਜਿਉਂ-ਜਿਉਂ ਲੋਕ ਆਉਂਦੇ ਗਏ, ਉਹ ਇਸ ਗੱਲ ਨੂੰ ਅਪਣਾਉਂਦੇ ਗਏ ਤੇ ਇਹ ਸਾਂਝਿਆਂ ਵਾਂਗ ਮਨਾਏ ਜਾਂਦੇ ਰਹੇ ਤਿਉਹਾਰ। ਤੇ ਦੂਸਰਾ ਜਿਹੜਾ ਲੇਖ ਹੈ, ਇੱਕ ਜਵਾਹਰ ਸਰਕਾਰ ਜੀ ਨੇ ਲਿਖਿਆ। ਉਹਨਾਂ ਨੇ ਵੀ ਇਹਦੀਆਂ ਬਹੁਤ ਪੁਰਾਣੀਆਂ ਪਰਤਾਂ ਫਰੋਲੀਆਂ ਨੇ, ਇਹਨਾਂ ਦੇ ਨਾਵਾਂ ਦਾ ਜਿਹੜਾ ਪ੍ਰਸੰਗ ਹੈ, ਉਹ ਵੀ ਕਿੱਥੋਂ ਕਿਹੜਾ ਨਾਂ ਕਿਵੇਂ ਹੋਇਆ, ਬਦਲ ਬਦਲ ਕੇ ਕੀ ਕੀ ਨਾਂ ਆਏ, ਉਹ ਵੀ ਉਹਨੇ ਲਿਖਿਆ ਹੈਗਾ। ਤੇ ਉਹਨੇ ਅੱਡ-ਅੱਡ ਸੂਬਿਆਂ ਦੇ ਵਿੱਚ ਇਹਦੇ ਨਾਂ ਵਰਗੇ ਨਾਵਾਂ ਵਾਲੇ ਜਾਂ ਇਹਦੇ ਨਾਲ ਮਿਲਦੇ ਤਿਉਹਾਰਾਂ ਦੇ ਜ਼ਿਕਰ ਕੀਤੇ ਹੈ, ਜਿਹੜੇ ਇਹਦੇ ਨਾਲ ਮੇਲ ਖਾਂਦੇ ਹੈ। ਸੋ ਇਹ ਇੱਕ ਜਿਹੜਾ ਸਾਡਾ ਸਾਰਿਆਂ ਨੂੰ ਕਲਾਵੇ 'ਚ ਲੈਂਦਾ ਤਿਉਹਾਰ ਹੈ ਪਿਛਲੇ ਕਈ ਸਦੀਆਂ ਤੋਂ, ਉਹਨੂੰ ਜਾਣ ਬੁੱਝ ਕੇ ਫਿਰਕੂ ਬਣਾਇਆ ਜਾ ਰਿਹਾ ਸੀਗਾ। ਕੱਲ੍ਹ ਜਦੋਂ ਅਮਨ ਸ਼ਾਂਤੀ ਨਾਲ ਲੰਘ ਗਿਆ ਤਾਂ ਮੈਨੂੰ ਬਹੁਤ ਤਸੱਲੀ ਹੋਈ ਵੀ ਚਲੋ ਠੀਕ ਹੈ, ਸ਼ਾਂਤੀ ਨਾਲ ਲੰਘ ਗਿਆ। ਅਗਲੀ ਗੱਲ ਇੱਕ ਹੋਰ ਚੰਗੀ ਸਾਹਮਣੇ ਆਈ ਸਾਡੇ ਸਾਹਮਣੇ, ਜਿਹੜਾ ਵਰਿੰਦਾਵਨ ਦਾ ਏਰੀਆ ਜਿੱਥੇ ਸ਼੍ਰੀ ਕ੍ਰਿਸ਼ਨ ਜੀ ਰਹੇ ਹੈ, ਉਹਨਾਂ ਦੇ ਨਾਂ, ਭਗਵਾਨ ਕ੍ਰਿਸ਼ਨ ਜੀ ਦੇ ਨਾਂ ਦੇ ਉੱਤੇ ਇੱਕ ਯਾਤਰਾ ਨਿਕਲਦੀ ਹੈ ਉੱਥੋਂ ਦੇ ਮੰਦਿਰ ਦੇ ਵਿੱਚ। ਉਹ ਜਿਹੜਾ ਮੰਦਿਰ ਹੈ ਬਾਂਕੇ ਬਿਹਾਰੀ ਮੰਦਿਰ, ਸ਼੍ਰੀ ਬਾਂਕੇ ਬਿਹਾਰੀ ਮੰਦਿਰ ਉਹਦਾ ਨਾਂ ਹੈ। ਉੱਥੇ ਲੱਖਾਂ ਸ਼ਰਧਾਲੂ ਆਉਂਦੇ। ਉੱਥੇ ਜਿਨ੍ਹਾਂ ਨੂੰ ਸ਼੍ਰੀ ਕ੍ਰਿਸ਼ਨ ਜੀ ਭਗਵਾਨ ਵਜੋਂ ਸਜਾਇਆ ਜਾਂਦਾ ਹੈ, ਉਹਨਾਂ ਦੀਆਂ ਪੁਸ਼ਾਕਾਂ ਇੱਕ ਮਸਜਿਦ ਦੇ ਵਿੱਚ ਤਿਆਰ ਹੁੰਦੀਆਂ ਨੇ। ਤੇ ਕਿਸ ਕੱਟੜ ਬੰਦੂਆਂ ਨੇ ਉਹਨਾਂ ਨੂੰ ਕਿਹਾ ਵੀ ਇਹ ਤੁਸੀਂ ਉੱਥੋਂ ਮਸਜਿਦਾਂ ਤੋਂ ਕਿਉਂ ਤਰ੍ਹਾਂ ਕਰਾ ਦਿੰਦੇ ਹੋ, ਫਲਾਣਿਆਂ ਤੋਂ ਕਰਾ ਦਿੰਦੇ ਹੋ, ਢਿਮਕਿਆਂ ਤੋਂ ਕਰਾ ਦਿੰਦੇ ਹੋ। ਕਹਿੰਦੇ ਨਹੀਂ, ਸਾਡੀ ਇਹ ਬਹੁਤ ਸਦੀਆਂ ਪੁਰਾਣੀ ਰਵਾਇਤ ਹੈ, ਇਹ ਤਾਂ ਐਂ ਚੱਲੂਗੀ। ਭਗਵਾਨ ਕ੍ਰਿਸ਼ਨ ਨੂੰ ਜਿਹੜੀਆਂ ਪੁਸ਼ਾਕਾਂ ਨੇ ਉਹ ਮਸਜਿਦ ਤਿਆਰ ਹੋਈਆਂ ਹੀ ਪਵਾਈਆਂ ਜਾਣਗੀਆਂ। ਕਿਤੇ ਕੱਲ੍ਹ ਨੂੰ ਇਹਨਾਂ ਗੱਲਾਂ ਨੂੰ ਨਾ ਅੱਗ ਲਾ ਦੇਣ। ਫਿਰਕੂ ਬਹੁਤ ਮਾੜੇ ਹੈ। ਸਾਡੇ ਪੰਜਾਬ ਦੇ ਉੱਤੇ ਵੀ ਬਹੁਤ ਮਾੜੇ ਬੱਦਲ ਛਾਏ ਹੋਏ ਹੈ। ਪੰਜਾਬ ਦੀ ਰਾਜਨੀਤੀ ਦੇ ਉੱਤੇ, ਖਾਸ ਤੌਰ ਤੇ ਸਿੱਖ ਰਾਜਨੀਤੀ ਦੇ ਉੱਤੇ ਤਰਲੋ ਮੱਛੀ ਹੋਣ ਲਈ ਬੀਜੇਪੀ ਨੇ ਕਈ ਪਾਸਿਆਂ ਤੋਂ ਅਟੈਕ ਕੀਤਾ ਹੋਇਆ ਹੈ। ਬਾਅਦ ਚ ਕਿਸੇ ਦਿਨ ਡਿਟੇਲ ਚ ਗੱਲ ਕਰਾਂਗੇ। ਡਰ ਜਿਹਾ ਆਉਂਦਾ ਹੈ ਭਰਾਵੋ, ਪੰਜਾਬ ਦੀ ਅਮਨ ਸ਼ਾਂਤੀ ਨੂੰ ਕਿਸੇ ਵੀ ਤਰ੍ਹਾਂ ਨਾਲ, ਕਿਸੇ ਵੀ ਬਹਾਨੇ, ਕਿਸੇ ਵੀ ਗੱਲ ਦੇ ਉੱਤੇ ਅੱਗਾਂ ਲਾਉਣ ਦੀਆਂ ਤਿਆਰੀਆਂ ਹੋ ਸਕਦੀਆਂ ਨੇ, ਕਿਉਂਕਿ ਉਹ 'ਚੋਂ ਵੋਟਾਂ ਨਿਕਲਣੀਆਂ ਨੇ।
ਸੋ ਅਸੀਂ ਸਜਾਗ ਰਹਿਣਾ ਇਸ ਗੱਲ ਤੇ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਦੋ ਗੱਲਾਂ ਹੋਰ ਸਾਂਝੀਆਂ ਕਰਨੀਆਂ ਨੇ ਲਾਸਟ ਤੋਂ ਪਹਿਲੀ। ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਜਿਹੜੀ ਸੀ ਐਗਰੀਕਲਚਰ ਦੇ ਉੱਤੇ, ਉਹਦੇ ਤੇ ਚੰਨੀ ਸਾਹਿਬ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਲਈ ਸੀ। ਹੁਣ ਜਿਹੜੀ ਦੂਜੀ ਕਮੇਟੀ ਹੈ ਇੱਕ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ, ਜਿਹੜੀ ਪੇਂਡੂ ਵਿਕਾਸ ਤੇ ਪੰਚਾਇਤੀ ਰਾਜਾਂ ਬਾਰੇ, ਪੰਚਾਇਤੀ ਰਾਜ ਸੰਸਥਾਵਾਂ ਬਾਰੇ, ਉਸ ਕਮੇਟੀ ਦਾ ਜਿਹੜਾ ਪ੍ਰਧਾਨ ਹੈ, ਉਹਦਾ ਜਿਹੜਾ ਚੇਅਰਮੈਨ ਹੈ, ਉਹ ਕਾਂਗਰਸ ਦਾ MP ਹੈ ਉੜੀਸਾ ਤੋਂ, ਸਪਤਗਿਰੀ ਉਲਕਾ। ਉਹਨੇ ਜਿਹੜੀ ਰਿਪੋਰਟ ਦਿੱਤੀ ਹੈ, ਉਹਨੇ ਮਨਰੇਗਾ ਬਾਰੇ ਦੋ ਤਿੰਨ ਗੱਲਾਂ ਕਹੀਆਂ ਨੇ। ਪਹਿਲੀ ਗੱਲ ਤਾਂ ਇਹ ਕਹੀ ਹੈ ਵੀ ਮਨਰੇਗਾ ਦੇ ਵਿੱਚ ਦਿਹਾੜੀਆਂ ਬਹੁਤ ਘੱਟ ਨੇ, ਇਹਨੂੰ ਵਧਾਇਆ ਜਾਣਾ ਚਾਹੀਦਾ ਹੈ। ਦੂਜੀ ਗੱਲ ਉਹਨੇ ਇਹ ਕਹੀ ਹੈ ਸਿਫਾਰਸ਼ ਦੇ ਵਿੱਚ ਕਿ ਵੀ ਜਿਹੜਾ ਅਸੀਂ ਉਹਦੇ ਤੇ ਆਨਲਾਈਨ ਪੇਮੈਂਟ ਦਾ ਇਕੱਲਾ ਆਧਾਰ ਕਾਰਡ ਨਾਲ ਜੋੜ ਕੇ ਹੀ ਪੇਮੈਂਟਾਂ ਕਰਦੇ ਹਾਂ, ਇਹਨੂੰ ਆਪਸ਼ਨਲ ਕਰ ਦੇਣਾ ਚਾਹੀਦਾ, ਬੰਦੇ ਦੀ ਮਰਜ਼ੀ ਹੈ ਉਹ ਜੋੜ ਕੇ ਕਰਾਵੇ ਚਾਹੇ ਨਾ ਜੋੜ ਕੇ ਕਰਾਵੇ। ਇਹ ਦੂਜੀ ਸਿਫਾਰਸ਼ ਹੈ। ਤੇ ਤੀਜੀ ਸਿਫਾਰਸ਼ ਇਹ ਹੈ ਕਿ ਵੀ ਜਿਹੜਾ ਇਹਨਾਂ ਦਾ ਫੰਡ ਹੈ, ਉਹਦੇ ਤੇ ਇਹ ਬਹੁਤ ਹੀ ਜ਼ਿਆਦਾ ਅਸੀਂ ਮਤਲਬ ਉਹਦੇ ਤੇ ਉਹਨੂੰ ਸਟੈਗਨੇਟ ਕਰਿਆ ਹੋਇਆ, ਖੜੋਤ 'ਚ ਹੈ, ਇਹ ਵਧਾਉਣਾ ਚਾਹੀਦਾ ਹੈ। ਚੌਥੀ ਗੱਲ ਇਹ ਕਹੀ ਹੈ ਵੀ ਆਹ ਜਿਹੜੀਆਂ ਤਕਨੀਕੀ ਗੱਲਾਂ ਆਧਾਰ ਨਾਲ ਜੋੜਨਾ ਨਾ ਜੋੜਨਾ, ਇਹਦੇ ਆਧਾਰ ਤੇ ਜਿਹੜੇ ਵੈਸਟ ਬੰਗਾਲ ਦੇ, ਜਿਹੜੇ ਪੱਛਮੀ ਬੰਗਾਲ ਦੇ ਜਿਹੜੇ ਫੰਡ ਰੋਕੇ ਹੋਏ ਆ, ਉਹ ਰਿਲੀਜ਼ ਕੀਤੇ ਜਾਣ। ਅਸੀਂ ਇਹਨਾਂ ਸਿਫਾਰਸ਼ਾਂ ਦਾ ਸਵਾਗਤ ਕਰਦੇ ਹਾਂ ਤੇ ਮੰਗ ਇਹ ਵੀ ਕਰਦੇ ਹਾਂ ਕਿ ਮਨਰੇਗਾ ਇਕੱਲਾ 100 ਦਿਨ ਲਈ ਨਹੀਂ, ਇਸ ਨੂੰ ਸਾਰਾ ਸਾਲ ਕੀਤਾ ਜਾਵੇ ਤੇ ਦਿਹਾੜੀ ਜਿਹੜੀ ਹੈ ਘੱਟੋ ਘੱਟ ਉਜਰਤਾਂ ਜਿਹੜੀਆਂ ਕਿਸੇ ਵੀ ਸੂਬੇ ਦੀਆਂ ਹੈਗੀਆਂ ਉਹਨਾਂ ਦੇ ਬਰਾਬਰ ਉਹਨੂੰ ਕੀਤਾ ਜਾਵੇ। ਅਗਲੀ ਗੱਲ ਦੋਸਤੋ, ਲਾਸਟ, ਅਮਰੀਕਾ ਬਹੁਤ ਵੱਡੀ ਡੈਮੋਕ੍ਰੇਸੀ ਕਹਾਉਂਦਾ, ਆਪਣੀਆਂ ਪਿੱਠ ਥਾਪੜਦਾ ਰਹੂਗਾ, ਸਾਡਾ ਭਾਰਤ ਵੀ ਬੜਾ ਕਰਦਾ। ਡੈਮੋਕ੍ਰੇਸੀ ਤੁਹਾਡੇ ਅਮਲ ਚੋਂ ਪਤਾ ਲੱਗਦੀ ਹੈ ਵੀ ਤੁਸੀਂ ਅਮਲ ਕਿੰਨਾ ਕਰਦੇ ਹੋ। ਸਾਨੂੰ ਪਤਾ ਹੈ ਵੀ ਇਜ਼ਰਾਈਲ ਨੇ ਜਦੋਂ ਫਲਸਤੀਨ ਦੇ ਉੱਤੇ, ਹਮਾਸ ਦੇ ਉੱਤੇ ਬੜੇ ਅਟੈਕ ਕੀਤੇ ਆ, ਤਾਂ ਉਦੋਂ ਦੁਨੀਆ ਭਰ ਦੇ ਵਿੱਚ ਬੜੇ ਵੱਡੇ ਮੁਜ਼ਾਹਰੇ ਹੋਏ, ਅਮਰੀਕਾ ਦੇ ਵਿੱਚ ਵੀ ਹੋਏ। ਅਮਰੀਕਾ ਦੀ ਯੂਨੀਵਰਸਿਟੀ ਜਿਹੜੀ ਹੈ ਕੋਲੰਬੀਆ, ਉਹ ਇਹਦਾ ਕੇਂਦਰ ਰਹੀ। ਉੱਥੋਂ ਇੱਕ ਬੰਦਾ ਜਿਹੜਾ ਫੜਿਆ, ਮੁੰਡਾ ਜਿਹੜਾ ਹੈ ਫਲਸਤੀਨੀ, ਜਿਹੜਾ ਮੁਹੰਮਦ ਖਲੀਲ, ਉਹਨੂੰ ਫੜਿਆ ਤੇ ਉਹਨੂੰ ਡਿਪੋਰਟ ਕਰਨ ਨੂੰ ਫਿਰਦੇ ਆ। ਕੱਲ੍ਹ ਇੱਕ ਹੋਰ ਬੰਦਾ ਫੜ ਲਿਆ ਉੱਥੋਂ ਕੋਲੰਬੀਆ ਯੂਨੀਵਰਸਿਟੀ ਦੇ ਵਿੱਚੋਂ ਹੀ, ਤੇ ਉਹ ਬੰਦਾ ਜਿਹੜਾ ਹੈਗਾ ਉਹਨੂੰ ਫੜ ਕੇ ਤੇ ਉਹਨੂੰ ਵੀ ਲੱਕਾ ਕੌਲਡੀਆ ਉਹਦਾ ਨਾਂ ਹੈ, ਉਹਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਵੀ ਡਿਪੋਰਟ ਕਰਨ ਲੱਗੇ ਹੋਏ ਆ। ਸਾਡੇ ਭਾਰਤ ਦੀ ਇੱਕ ਕੁੜੀ ਜਿਹੜੀ ਹੈ ਰੰਜਨੀ ਸ੍ਰੀਨਿਵਾਸਨ, ਇਹ ਉੱਥੇ ਸਟੂਡੈਂਟ ਵੀਜ਼ੇ ਤੇ ਗਈ ਹੋਈ ਸੀ। ਪਹਿਲਾਂ ਉਹਨੇ ਇੱਥੋਂ ਅਹਿਮਦਾਬਾਦ ਤੋਂ BA ਵਗੈਰਾ, ਗ੍ਰੈਜੂਏਸ਼ਨ ਵਗੈਰਾ ਕੀਤੀ ਤੇ ਫਿਰ ਉਹਨੇ ਜਿਹੜਾ ਹਾਰਵਰਡ ਯੂਨੀਵਰਸਿਟੀ ਤੋਂ ਉਹਨੇ ਪੋਸਟ ਗ੍ਰੈਜੂਏਸ਼ਨ ਕਰ ਲਈ, ਮਾਸਟਰ ਕਰ ਲਈ ਤੇ ਸਕਾਲਰਸ਼ਿਪ ਲਿਆ ਉਹਨੇ ਬਕਾਇਦਾ। ਇੰਨੀ ਪੜ੍ਹਾਈ ਕੀਤੀ ਕੁੜੀ ਨੇ ਤੇ ਫਿਰ ਹੁਣ ਉਹ PhD ਕਰ ਰਹੀ ਸੀ, ਸਟੂਡੈਂਟ ਵੀਜ਼ੇ ਤੇ ਸੀਗੀ। ਉਹਦਾ ਵੀ ਵੀਜ਼ਾ ਕੈਂਸਲ ਕਰ ਦਿੱਤਾ, ਸਟੂਡੈਂਟ ਵੀਜ਼ਾ ਉਹਦਾ ਕੈਂਸਲ ਕਰਤਾ 5 ਮਾਰਚ ਨੂੰ। ਉਹਨੂੰ ਲੱਗਿਆ ਵੀ ਹੁਣ ਮੈਨੂੰ ਜਿਹੜਾ ਆਰਮੀ ਦੇ ਜਹਾਜ਼ 'ਚ ਭੇਜਣਗੇ ਬੇੜੀਆਂ ਲਾ ਕੇ, ਉਹਨੇ ਆਪਣੇ ਆਪ ਨੂੰ ਸੈਲਫ ਡਿਪੋਰਟ ਕਰ ਲਿਆ, ਖੁਦ ਹੀ ਉਹ ਜਹਾਜ਼ ਫੜ ਕੇ ਆ ਗਈ, ਛੱਡ ਕੇ ਆ ਗਈ। ਹੁਣ ਇਹ ਇੱਕ ਸਵਾਲ ਹੈਗਾ। ਅਗਲਾ ਸਵਾਲ ਗੁਜਰਾਤ ਦੀ ਹੈ। ਮੋਦੀ ਜੀ ਦੀ ਯਾਰੀ ਹੈ ਟਰੰਪ ਨਾਲ। ਕੀ ਮੋਦੀ ਜੀ ਮੂੰਹ ਖੋਲ੍ਹਣਗੇ ਕਿ ਬੰਦ ਹੀ ਰੱਖਣਗੇ?
ਸਾਡੇ ਬੱਚਿਆਂ ਦੇ ਨਾਲ ਜਿਹੜੀ ਇਹੋ ਜਿਹੀ ਬੇਇਨਸਾਫੀ ਹੋ ਰਹੀ ਹੈ, ਉੱਥੇ ਆਵਾਜ਼ ਚੁੱਕਣ ਲਈ, ਇੱਕ ਇਨਸਾਫ ਦੀ ਆਵਾਜ਼ ਚੁੱਕਣ ਲਈ ਅਸੀਂ ਵਿਵੇਕਾਨੰਦ ਜੀ ਬਾਰੇ ਬੜਾ ਮਾਣ ਨਾਲ ਕਹਿੰਦੇ ਹਾਂ, ਵਿਵੇਕਾਨੰਦ ਜੀ ਨੇ ਜਾ ਕੇ ਉੱਥੇ ਜਿਹੜਾ ਸ਼ਿਕਾਗੋ ਸ਼ਹਿਰ ਹੈ ਉੱਥੇ ਭਾਸ਼ਣ ਦਿੱਤਾ, ਸਾਰੀ ਦੁਨੀਆ ਨੂੰ ਦੱਸਿਆ ਵੀ ਅਸੀਂ ਭਾਰਤੀ ਕੌਣ ਹੁੰਦੇ ਹਾਂ। ਜਿਹੜੇ ਆਹ ਬੱਚੇ ਗਏ ਹੈ, ਇਹ ਵੀ ਉੱਥੇ ਗਏ ਹੋਏ ਆ ਪੜ੍ਹਨ, ਉਹਨਾਂ ਨੂੰ ਇੰਨਾ ਬੇਇੱਜ਼ਤ ਕਰਕੇ ਕਿਉਂ ਭੇਜਿਆ ਜਾ ਰਿਹਾ? ਮੋਦੀ ਤਾਂ ਬੋਲਣ ਚਾਹੇ ਨਾ ਬੋਲਣ, ਆਪਾਂ ਜ਼ਰੂਰ ਬੋਲੀਏ ਦੋਸਤੋ, ਤੇ ਕੋਸ਼ਿਸ਼ ਕਰੀਏ ਕਿ ਭਾਰਤ ਨੂੰ ਅਜਿਹਾ ਬਣਾਈਏ ਕਿ ਸਾਡੇ ਬੱਚੇ ਇੱਥੇ ਹੀ ਪੜ੍ਹਨ ਤੇ ਇੱਥੇ ਹੀ ਚੰਗੇ ਰੁਜ਼ਗਾਰ ਦੇ ਸਾਧਨ ਪੈਦਾ ਕਰੀਏ, ਸਿਸਟਮ ਨੂੰ ਉਧਰਲੇ ਪਾਸੇ ਲੈ ਕੇ ਜਾਈਏ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।